ਮੈਂ ਬਾਗ ਲਵਾਵਾਂ
ਤੇਰੀ ਤੇਰੀ ਖਾਤਰ ਜੋਗੀ ਬਾਗ ਲਵਾਵਾ।
ਕਿਤੇ ਸੈਰ ਬਹਾਨੇ,
ਆ ਜੋਗੀ,
ਸੈਰ ਬਹਾਨੇ, ਕਿਤੇ ਸੈਰ ਬਹਾਨੇ।
ਆ ਜੋਗੀ, ਆ ਜੋਗੀ, ਮੈਨੂੰ ਸਾਨੂੰ ਜੈ ਹੋ, ਜੈ ਹੋ,
ਓ ਮੈਨੂੰ, ਓ ਮੈਨੂੰ, ਓ ਸਾਨੂੰ, ਓ ਸਾਨੂੰ, ਸਾਨੂੰ ਤੇਰੇ, ਸਾਨੂੰ ਤੇਰੇ, ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ।
ਸਾਨੂੰ ਤੇਰੇ ਮਿਲਣ ਦਾ ਚਾਅ ਜੋਗੀ, ਸਾਨੂੰ ਤੇਰੇ ਮਿਲ
ਯੈ ਹੋ ਬਾਬੇ ਵਰਗੇ ਬੇਸੁਰਾਂ ਨੂੰ ਗਵਾ। ਸਾਡੇ ਸ਼ਾਮ ਭਾਜੀ ਲਈ ਲਾਇਓ 365 ਵਾਲੇ, ਥੋੜਾ ਜ਼ੋਰ ਨਾ ਮਾਰ ਦਿਓ। ਇਹ ਤੁਹਾਡਾ ਲਾਈਵ ਟੈਲੀਕਾਸਟ ਕਰ ਰਿਹਾ ਤੁਹਾਡੇ ਨਗਰ ਦਾ, ਬੜੀ ਅਪਾਰ ਕਿਰਪਾ ਨਾਲ ਉੱਤੇ। ਇੱਕ ਵਾਰ ਦੋਨੋਂ ਹੱਥ ਉੱਤੇ ਕਰਕੇ ਇੱਕ ਤਾੜੀ ਆਪਣੇ ਲਈ ਵੀ ਮਾਰ ਲਿਓ। ਆਪਣੇ ਲਈ ਥੋੜੀ ਕੰਜੂਸੀ ਕਰਨੀ ਤੁਸੀਂ। ਮੈਂ ਨਹੀਂ ਕਹਿੰਦਾ ਮੇਰੇ ਲਈ ਮਾਰਿਓ, ਮੈਂ ਤੁਹਾਨੂੰ ਆਪਣੇ ਲਈ ਗਿਆ, ਆਪਣੇ ਲਈ ਮਾਰੋ ਮਾੜੀ ਜੀ। ਬੋਲੋ ਸੱਚੇ ਦਰਬਾਰ। ਤੁਸੀਂ ਰੁੱਸੇ ਵੇ ਹੈ, ਗੁੱਸਾ ਨਾ ਕਰਿਓ, ਤੁਹਾਡੇ ਤੇ ਤਰਸ ਆ ਰਿਹਾ ਮੈਨੂੰ ਬੜਾ ਵੀ ਕਾਹਨੂੰ ਐਵੇਂ ਬੰਨ ਕੇ ਬਿਠਾਏ ਵੇ। ਥੋੜਾ ਥੋੜਾ ਜ਼ੋਰ ਲਾਇਓ। ਜਕਾਰਾ ਤੋਗਾ ਵਾਲੇ ਪੀਰ ਮਹਾਰਾਜ ਜੀ ਦਾ ਜਕਾਰਾ, ਖਾ ਪੀ ਕੇ ਚੁੱਪ ਕਰਕੇ ਜੀ ਦਾ। ਇੱਕ ਲਾਈਨ ਬੋਲੋ ਦੋਨੋਂ ਹੱਥ ਉੱਤੇ ਕਰਕੇ। ਆ ਦੇਖੋ ਲਾਈਵ ਚੱਲਦਾ ਪਿਆ ਨਾਲ ਨਾਲ, ਇੱਕ ਲਾਈਨ ਬੋਲਿਓ। ਆ ਮਾਤਾਓ ਭੈਣੋ, ਇੱਕ ਕੰਮ ਕਰੋ ਮਾੜੇ, ਜਿਹੜੇ ਇੱਧਰ ਬੀਬੀਆਂ ਬੈਠੀਆਂ ਸਾਡੇ ਵੀਰ ਭਰਾ, ਉਹਨਾਂ ਸਾਰਿਆਂ ਨੇ ਇੱਧਰ ਬੈਠਣਾ। ਆ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਤੁਸੀਂ ਇੱਧਰ ਵਾਲੇ ਪਾਸੇ ਆ, ਜਿਹੜੇ ਇੱਧਰ ਬੈਠੇ ਬਾਹਰ, ਜਿਹੜੇ ਬਾਹਰ ਵਾਲੇ ਪਾਸੇ ਬੈਠੇ ਇੱਧਰ ਉੱਠ ਕੇ ਇੱਧਰ ਅੰਦਰ ਆ ਜਾਓ। ਬੋਲੋ ਸੱਚੇ ਦਰਬਾਰ। ਉੱਠੇ ਉੱਠੇ, ਗੁਆਂਢੀ ਨੂੰ ਨਹੀਂ ਪੁੱਛਣਾ, ਗੁਆਂਢੀ ਨੂੰ ਪੁੱਛਣ ਲੱਗ ਪੈਂਦੇ ਉੱਠ ਕੇ ਵੀ ਉੱਠਾਂ ਕਿ ਨਾ ਉੱਠਾਂ। ਉੱਠੇ ਉੱਠੇ ਮਾੜੇ। ਜਕਾਰਾ ਤੋਗਾਂ ਵਾਲੇ ਪੀਰ ਮਹਾਰਾਜ ਜੀ ਦਾ ਜਕਾਰਾ, ਮਾਂ ਜਗਦੀਆਂ ਜੋਤਾਂ ਵਾਲੀ ਦਾ। ਆਓ ਇੱਕ ਸ਼ਬਦ ਮਹਾਮਾਈ ਦੇ ਚਰਨਾਂ 'ਚ। ਉੱਠੇ ਭੈਣੋ, ਇੱਧਰ ਆ ਜਾਓ, ਉੱਠ ਕੇ ਇੱਧਰ ਵਾਲੇ ਪਾਸੇ। ਉਹਨਾਂ ਨੇ ਬੈਠਣਾ ਹੈ ਇੱਥੇ। ਉਹ ਸੇਵਾਦਾਰ ਕਹਿ ਗਏ ਪੈਸੇ ਖੁੱਲੇ, ਆ ਜਾਓ ਆ ਜਾਓ ਆ ਜਾਓ, ਨਾਲੇ ਨੱਚ ਲਓ ਮਾੜੇ ਜੇ। ਬੋਲੋ ਸੱਚੇ ਦਰਬਾਰ ਆਓ ਜਿਹੜੇ ਮਹਾਮਾਈ ਨੂੰ ਪ੍ਰੇਮ ਕਰਦੇ।
ਕੀ ਜੈ,
ਤੇਰੇ ਮੰਦਰਾਂ ਦੀ ਸ਼ਾਨ ਨਿਰਾਲੀ, ਇਸ ਮਾਂ ਤੋਂ ਬਿਨਾ ਸਭ ਅਧੂਰੇ ਹੈ, ਕੋਈ ਪੂਰਾ ਨਹੀਂ ਹੈ।
ਕੀ ਜੈ,
ਕਿਉਂਕਿ ਸਭ ਤੋਂ ਪਹਿਲਾਂ ਮਾਂ ਉਹ ਜਿਹਨੇ ਜਨਮ ਦਿੱਤਾ ਹੈ, ਜਿਨ੍ਹਾਂ ਦੀ ਜਨਮਦਾਤੀ ਦੁਖੀ ਹੈ ਨਾ ਉਸਦੇ ਪੁੱਤ ਤੇ, ਉਹ ਚਾਹੇ ਲੱਖ ਮੱਥੇ ਟੇਕੀ ਜਾਵੇ ਉਹਦਾ ਕੋਈ ਫਾਇਦਾ ਨਹੀਂ ਹੈ। ਬੋਲੋ ਸੱਚੇ ਦਰਬਾਰ ਕੀ।
ਜੈ।
ਆਓ ਪ੍ਰੇਮ ਨਾਲ ਸਾਰੇ। ਉਹ ਤੇਰੇ ਮੰਦਰਾਂ ਦੀ ਸ਼ਾਨ, ਭਾਗ ਜਾਗਣਗੇ ਸੁੱਤੇ। ਇੱਕ ਵਾਰ ਹੱਥ ਉੱਤੇ ਕਰਕੇ ਮਾੜਾ ਜਾ, ਜਿਨ੍ਹਾਂ ਦੇ ਹੱਥ ਹੋਣਗੇ ਥੱਲੇ ਉਹਨਾਂ ਦੇ ਫਿਰ ਕੁਝ ਨਹੀਂ ਪੈਣਾ
ਪੱਲੇ।
ਇੱਕ ਵਾਰ ਦੋਨੋਂ ਵਿਚਕਾਰ, ਕਈ ਇੱਥੇ ਰੱਖਦੇ, ਕਈ ਏਦਾਂ ਦੇਖੀ ਜਾਂਦੇ, ਕਈ ਏਦਾਂ ਦੇਖੀ ਜਾਂਦੇ, ਕਈ ਐਂ ਦੇਖੀ ਜਾਂਦੇ, ਕਈ ਐਂ ਦੇਖੀ ਜਾਂਦੇ। ਹੱਥ ਮਾੜੇ ਜਿਹੇ ਕੱਢ ਕੇ ਹੱਥ ਉਹਨਾਂ ਦੇ ਉੱਤੇ ਹੋਇਆ ਕਰ ਜਿਨ੍ਹਾਂ ਦੇ ਵਿੱਚ, ਜਿਨ੍ਹਾਂ ਨੂੰ ਉਸ ਮਾਲਕ ਨੇ ਬੁਲਾਇਆ ਵਾ। ਘਬਰਾਣਾ ਨਹੀਂ, ਹੱਥ ਚੱਕਣ ਲੱਗੇ ਘਬਰਾਣਾ ਨਹੀਂ ਹੈ, ਸ਼ਰਮਾਣਾ ਨਹੀਂ ਹੈ ਉਸ ਘਬਰਾਣੇ। ਤੇ ਜਦੋਂ ਉਸ ਮਾਲਕ ਦਾ ਨਾਮ ਆ ਜਾਵੇ ਤਾਂ ਸਭ ਤੋਂ ਉੱਪਰ ਹੱਥ ਉੱਤੇ ਕਰਕੇ ਜਕਾਰਾ ਮਾਂ ਨੈਣਾ ਦੇਵੀ ਜੀ ਦਾ।
ਆ ਤੁਹਾਡਾ ਭਲਾ, ਜ਼ੋਰ ਨਾਲ ਜੈਕਾਰਾ ਤੋਗਾਂ ਵਾਲੇ ਪੀਰ ਮਹਾਰਾਜ ਜੀ ਦਾ। ਕਰਨ ਦੇਣਾ ਜੀ, ਅਸੀਂ ਉਹ ਨਹੀਂ ਕਰਨ ਦੇਣਾ, ਅਸੀਂ ਐ ਨਹੀਂ ਕਰਨ ਦੇਣਾ, ਅਸੀਂ ਉਹ ਨਹੀਂ ਕਰਨ ਦੇਣਾ। ਮਾਰਦਾ ਹੈ ਉਹ ਨਾ ਲੱਤ ਮਾਰਦਾ ਹੈ, ਉਹ ਜਦੋਂ ਮਾਰਦਾ ਬੰਦੇ ਦੀ ਨਾ ਇੱਧਰ ਜੋਗਾ ਛੱਡਦਾ ਨਾ ਉੱਧਰ ਜੋਗਾ ਛੱਡਦਾ, ਫਿਰ ਦੇਖਦਾ ਕਿੱਧਰ ਨੂੰ ਜਾਣਾ ਹੈ।
ਮੱਤ ਮਾਰਦਾ
ਬੋਲੋ ਸੱਚੇ ਦਰਬਾਰ ਦੋਨੋਂ ਹੱਥ ਉੱਤੇ ਕਰਕੇ ਮਾੜਾ ਪ੍ਰੇਮ ਨਾਲ।
ਕੀ ਜੈ।
ਉਹ ਤੇਰੇ ਮੰਦਰਾਂ ਕੇ ਦੀਦਾਰ ਹੁੰਦੇ ਸਭ ਦੁੱਖ ਦੂਰ ਜੀ।
ਕਰਕੇ ਦੀਦਾਰ ਹੁੰਦੇ ਸਭ ਦੁੱਖ ਦੂਰ ਜੀ, ਕਰਕੇ ਦੀਦਾਰ ਹੁੰਦੇ ਸਭ ਦੁੱਖ ਦੂਰ ਜੀ।
ਉਹ ਜਗ ਮਗ ਜੋਤ ਜਗੇ ਜੋਤਾਂ
ਜੋਤਾਂ ਵਿੱਚ ਨੂਰ ਜੀ,
ਏ ਕਰਕੇ ਦੀਦਾਰ ਹੁੰਦੇ।
ਸਭ ਦੁੱਖ ਦੂਰ ਜੀ।
ਕਿਹੜਾ ਮਾਂ ਦਾ ਦੁੱਧਾਂ ਨਾਲ ਪੁੱਤ ਪਾਲ ਕੇ। ਹਾਂ, ਇਹ ਉੱਚੀਆਂ ਪਹਾੜੀਆਂ 'ਚ ਪੰਡਤ ਜੀ ਤੁਸੀਂ ਰੋਟੀ ਖਾਂਦੇ ਤੇ ਖਿਲਾਉਂਦੇ ਤੇ ਫਿਰ ਮਾੜਾ ਜਿਹਾ ਇੱਕ ਵਾਰ ਹੱਥ ਉੱਤੇ ਕਰਕੇ ਆ ਪਿਆਰੀਆਂ ਤੇਰੇ ਮੰਦਰਾਂ ਦੀ।
ਤੇਰੇ ਮੰਦਰਾਂ ਦੀ ਸ਼ਾਨ ਨਰਾਲੀ, ਜਗ ਦੀਆਂ ਜੋਤਾਂ ਪਿਆਰੀਆਂ।
ਬੋਲੋ ਸੱਚੇ ਦਰਬਾਰ।
ਕੀ ਜੈ।
ਓ ਮੈਨੂੰ ਕਿਹੜੇ ਬਹਾਨੇ ਤਾਰਨਾ, ਦੱਸ ਦੇ ਲਾਲਾਂ ਵਾਲਿਆ, ਕਿਹੜੇ ਬਹਾਨੇ ਦਾ ਵਾਲਿਆ, ਕਿਹੜੇ ਬਹਾਨੇ।
ਤਾਰਨਾ ਦੱਸ ਦੇ ਤੋਗਾ ਵਾਲਿਆ, ਕਿਹੜੇ ਬਹਾਨੇ ਤਾਰਨਾ ਦੱਸ ਦੇ ਤੋਗਾ ਵਾਲਿਆ।
ਏ ਮੈਂ ਕਮਲੀ ਨੂੰ, ਏ ਮੈਂ ਕਮਲੀ ਨੂੰ ਸਹਾਰਨਾ, ਦੱਸ ਦੇ ਤੋਗਾਂ ਵਾਲਿਆ।
ਮੈਂ ਕਮਲੀ ਨੂੰ ਜੀ, ਮੈਂ ਕਮਲੀ ਨੂੰ ਸਾਰਨਾ ਦੱਸ ਦੇ ਤੋਗਾ ਵਾਲਿਆ, ਮੈਂ ਕਮਲੀ ਨੂੰ ਸਾਰਨਾ ਦੱਸ ਦੇ ਤੋਗਾ ਵਾਲਿਆ।
ਜਿਹੜੇ ਦਾਤਾ ਸਰਕਾਰ ਨੂੰ ਤੇ ਜਿਹੜੇ ਪਾਰ ਉਤਰਨ ਦੇ ਲਈ ਆਏ ਹੋਏ, ਦੋਨੋਂ ਹੱਥ ਉੱਤੇ ਕਰਕੇ ਨਾਲ ਨਾਲ। ਮੈਂ ਦੇ ਰੋਜ਼ੇ ਵਾਲਿਆ, ਕਿਹੜੇ ਬਹਾਨੇ ਕਿਹੜੇ ਬਹਾਨੇ ਤਾਰਨਾ, ਦੱਸ ਦੇ ਰੋਜ਼ੇ ਵਾਲਿਆ, ਵਾਲਿਆ। ਮੈਂ ਕਮਲੀ ਨੂੰ ਸਾਰਨਾ, ਦੱਸ ਦੇ ਰੋਜ਼ੇ ਵਾਲਿਆ, ਮੈਂ ਕਮਲੀ ਨੂੰ। ਸੁਣੋ, ਉਧਰ ਸੇਵਾਦਾਰ ਤੁਹਾਡਾ ਵੇਟ ਕਰ ਰਹੇ ਜਿਹਨਾਂ ਰੋਟੀ ਨਹੀਂ ਖਾਧੀ, ਉਹ ਸਾਰਿਆਂ ਨੇ ਇੱਧਰ ਆਣਾ ਫਿਰ। ਬੋਲੋ ਸੱਚੇ ਦਰਬਾਰ। ਤੇ ਆ ਵੀਡੀਓ ਬਣਨ ਲੱਗੀ ਤੁਹਾਡੀ, ਸਟਾਰਟ ਕਰਦੀ ਦੇ ਬਾਅਦ ਉੱਤੇ ਕਰਕੇ ਬੋਲਿਓ, ਕਿਤੇ ਹੁਣ ਬੂਲੇ ਵਾਲੇ ਦੀ ਬੇਇੱਜ਼ਤੀ ਨਾ ਕਰਾ ਦਿਓ।
ਕੀ ਜੈ।
ਦੋਨੋਂ ਹੱਥ ਉੱਤੇ ਕਰਕੇ ਜੈਕਾਰਾ ਤੋਗਾਂ ਵਾਲੇ ਪੀਰ ਮਹਾਰਾਜ ਜੀ ਦਾ।
ਬੋਲੋ ਸਾਚੇ ਦਰਬਾਰ। ਦੱਸ ਦੇ ਲਾਲਾਂ ਵਾਲਿਆ, ਮੈਂ ਕਮਲੀ ਨੂੰ
ਏ ਮੈਂ ਕਮਲੀ ਨੂੰ, ਜਿਹੜੇ ਜਿਹੜੇ ਪਾਰ ਉਤਰਨ ਲਈ ਆਏ ਹੋਏ, ਦੋਨੋਂ ਹੱਥ ਉੱਤੇ ਕਰਕੇ ਨਾਲ ਨਾਲ। ਹਾਂ ਮੈਂ ਕਮਲੀ ਨੂੰ,
ਸਾਰਨਾ ਦੱਸ ਦੇ ਤੋਗਾ ਵਾਲਿਆ, ਮੈਂ ਕਮਲੀ ਨੂੰ ਸਾਰਨਾ ਦੱਸ ਦੇ ਤੋਗਾ ਵਾਲਿਆ।
ਮੈਨੂੰ ਕਿਹੜੇ
ਕਿਹੜੇ ਬਹਾਨੇ, ਕਿਹੜੇ ਬਹਾਨੇ,
ਮੈਨੂੰ ਕਿਹੜੇ ਬਹਾਨੇ, ਮੈਨੂੰ ਕਿਹੜੇ ਬਹਾਨੇ ਤਾਰਨਾ, ਦੱਸ ਦੇ ਰੋਜ਼ੇ ਵਾਲਿਆ।
ਕਿਹੜੇ ਬਹਾਨੇ ਤਾਰਨਾ, ਦੱਸ ਦੇ ਰੋਜ਼ੇ ਵਾਲਿਆ। ਕਿਹੜੇ ਬਹਾਨੇ ਤਾਰਨਾ, ਦੱਸ ਦੇ ਰੋਜ਼ੇ ਵਾਲਿਆ।
ਉਹ ਪਿੱਲਣੀ ਦੇ ਘਰ ਰਾਮ ਜੀ, ਉਹ ਝੂਠੀਆਂ ਬੇਰਾਂ ਦਾ।
ਜੀ ਆਏ ਭੋਗ ਲਗਾਏ,
ਇਹ ਮਹਾਰਾਜ ਇਹ ਘਰ ਮੇਰੇ ਕਦੋਂ ਪਧਾਰਨਾ, ਦੱਸ ਦੇ ਰੋਜ਼ੇ ਵਾਲਿਆ। ਘਰ ਮੇਰੇ ਕਦੋਂ ਪਧਾਰਨਾ, ਦੱਸ ਦੇ ਰੋਜ਼ੇ ਵਾਲਿਆ।
ਕਰ ਮੇਰੇ ਕਦੋਂ ਪਧਾਰਨਾ, ਦੱਸ ਦੇ ਰੋਜ਼ੇ ਵਾਲਿਆ। ਮੇਰੇ ਕਦੋਂ ਪਧਾਰਨਾ, ਦੱਸ ਦੇ ਰੋਜ਼ੇ ਵਾਲਿਆ।
ਮੈਨੂੰ ਕਿਹੜੇ ਬਹਾਨੇ ਤਾਰਨਾ ਤੋਗਾ ਵਾਲਿਆ, ਕਿਹੜੇ ਬਹਾਨੇ।
ਦੱਸ ਦੇ ਬਹਾਨੇ ਤਾਰ ਤੋਗਾ ਵਾਲਿਆ, ਮੈਂ ਕਮਲੀ ਨੂੰ ਸਾਰਨਾ, ਦੱਸ ਦੇ ਤੋਗਾ ਵਾਲਿਆ।
ਉਹ ਮਥੁਰਾ ਦੇ ਵਿੱਚ ਸ਼ਾਮ
ਸ਼ਾਮ ਜੀ ਆਓ ਗਲ ਨਾਲ ਲਾਏ
ਉਹ ਕਦੋਂ ਮੇਰਾ ਜਨਮ ਸੁਧਾਰਨਾ, ਦੱਸ ਦੇ ਬਾਗੜ ਵਾਲਿਆ, ਕਿਹੜੇ ਬਹਾਨੇ ਤਾਰ।
ਗੜਵਾਲਿਆ।
ਕੱਲ ਮੁੰਡੇ ਘੱਟ ਜੰਮਦੇ ਆ, ਖੁੰਡੇ ਜੰਮਦੇ ਆ ਤੇ ਗੁੰਡੇ ਜੰਮਦੇ ਆ, ਤੁਹਾਡੇ ਨਹੀਂ ਹੈਗੇ ਇਦਾਂ ਦੇ। ਮੈਂ ਬਾਕੀ ਵੈਸੇ ਗੱਲ ਕਰਦਾ ਪਿਆ। ਬੋਲੋ ਸੱਚੇ ਦਰਬਾਰ। ਉਹ ਦੁੱਧਾਂ ਨਾਲ ਪੁੱਤ ਪਾਲ ਗਏ। ਆਓ ਨਾਲ ਨਾਲ ਸਾਰੇ ਬੋਲੋ ਸੱਚੇ ਦਰਬਾਰ। ਇੱਕ ਵਾਰ ਦੋਨੋਂ ਇਸ ਦੁਨੀਆ ਦੇਖ ਰਹੇ, ਇੱਕ ਵਾਰ ਹੱਥ ਦੋਨੋਂ ਉੱਪਰ ਜਗਾਰਾ ਆਪਣੇ ਆਪਣੇ ਮਾਤਾ ਪਿਤਾ ਜੀ ਦਾ। ਬੋਲ ਸੱਚੇ। ਪੁੱਤ ਪਾਲ ਕੇ ਪਾਣੀ ਨੂੰ ਤਰਸਦੀਆਂ ਮਾਵਾਂ,
ਦੁੱਧਾਂ ਨਾਲ ਪੁੱਤ ਪਾਲ ਕੇ ਪਿੱਛੋਂ ਪਾਣੀ ਨੂੰ ਤਰਸਦੀਆਂ ਵਾਵਾ। ਦੁੱਧਾਂ ਨਾਲ ਪੁੱਤ ਪਾਲ ਕੇ ਪਾਣੀ ਨੂੰ ਤਰਸਦੀਆਂ ਵਾਵਾ।
ਪਿੱਛੋਂ ਪਾਣੀ ਨੂੰ ਤਰਸਦੀਆਂ ਮਾਵਾਂ, ਮਾਵਾਂ ਪਿੱਛੋਂ ਪਾਣੀ
ਪਾਣੀ ਨੂੰ ਤਰਸਦੀਆਂ ਮਾਵਾਂ, ਪਿੱਛੋਂ ਪਾਣੀ ਨੂੰ ਤਰਸਦੀਆਂ।
ਦੁੱਧਾਂ ਨਾਲ।
ਪੁੱਤ ਪਾਲ ਕੇ ਪਾਣੀ ਨੂੰ ਤਰਸਦੀਆਂ ਮਾਂ, ਪੁੱਤ ਪਾਲ ਕੇ ਪਾਣੀ ਨੂੰ ਤਰਸਦੀਆਂ ਮਾਵਾਂ।
9 ਮਹੀਨੇ ਮਾਤਾ ਪੁੱਤ ਤੁਰ ਜਾਵਣ, 9 ਮਹੀਨੇ ਮਾਤਾ ਪੁੱਤ ਤੁਰ ਜਾਵਣ ਵਿੱਚ ਪਰਦੇਸਾਂ, ਜੇ ਤੁਰ ਜਾਵਣ ਵਿੱਚ ਪਰ ਨਿਤ ਦੀ ਮਮਤਾ ਵਿੱਚ, ਦੀ ਮਮਤਾ ਵਿੱਚ ਰੱਬ ਵਸਦਾ, ਇਹ ਗੱਲ ਦਿਲੋਂ ਭੁਲਾਇਓ ਨਾ।
ਵਿੱਚ ਪਰਦੇਸਾਂ, ਵਿੱਚ ਪਰਦੇਸਾਂ, ਪਾਣੀ ਨੂੰ ਰੱਤੇ ਵਾਲਿਆ, ਰੱਤੇ ਵਾਲੇ ਪਾਣੀ ਨੂੰ।
ਰਤੇ ਵਾਲੀਆ ਸ਼ੇਰੂ ਕਹਿੰਦਾ ਰੋਟੀ ਨਹੀਂ ਖਾਧੀ ਲੱਗਦੀ, ਖਾਧੀ ਵੀ ਹੈ। ਆਓ ਜੇ ਖਾਧੀ ਵੀ ਤਾਂ ਥੋੜਾ ਜ਼ੋਰ ਲਾਇਓ ਜਕਰਾ, ਹਾਲੇ ਨਹੀਂ ਸੁਣਿਆ, ਥੋੜਾ ਥੋੜਾ ਜਿਹਾ ਜ਼ੋਰ ਲਾਇਓ। ਅੱਜ ਰੌਣਕਾਂ ਨੇ ਵਿਹੜੇ ਜਿਨ੍ਹਾਂ ਪਰੇ ਪਰੇ ਜਾਈ ਜਾਂਦੇ, ਉਹ ਪਰੇ ਤੋਂ ਰੁੱਸੇ ਪਤਾ ਨਹੀਂ ਹੈ ਭੈਣੋ ਗਏ ਮਾਨੇ ਵਿਹੜੇ। ਵਿਆਹਾਂ ਦਾ ਸੀਜ਼ਨ ਚੱਲਦਾ ਪਿਆ, ਸੁਣਿਓ ਅੱਜ 4-5 ਫਰਵਰੀ ਦੇ ਬੜੇ ਵਿਆਹ ਤੇ।
ਪੀਰ ਦੇ ਵਿਆਹ ਦੀ ਖੁਸ਼ੀ ਕਿਹਨੂੰ ਕਿਹਨੂੰ, ਪੱਪੂ ਛੱਪੂ ਟੱਪੂ ਰਿੰਕੂ ਟਿੰਕੂ ਸੋਨੂ ਟੋਨੂ ਮੋਨੂ ਦੇ ਸਭ ਨੂੰ ਹੁੰਦੀ ਹੈ। ਹੁਣ ਦੇਖਣਾ ਵੀ ਇਹਦੀ ਖੁਸ਼ੀ ਕੀ। ਅੱਜ ਰੌਣਕਾਂ ਨੇ ਵੇੜੇ। ਮੇਰਾ ਟਾਈਮ ਅਪ ਹੋ ਚੁੱਕਿਆ ਵਾ ਥੋੜਾ ਜਿਹਾ, ਬਸ ਉਹ ਪਿੱਛੇ ਆ ਕੇ ਬਹਿ ਘੁਰ ਕੇ ਕਹਿੰਦੇ ਹੁਣ ਪਿੱਛੇ ਤੇ ਇਹ ਆਪਣੇ ਭਾਈ ਉਹ ਸਾਡੇ ਜੀਵਨ ਭਾਜੀ, ਸੁੱਖਾ ਜੀ, ਜੱਸੀ ਭਾਜੀ ਹੁਣੀ ਸਾਰੇ ਆਪਣੇ ਹੀ ਆ, ਰਾਮਪਾਲ ਭਾਜੀ ਆਪਣਾ ਹੀ ਹੈ। ਬੋਲੋ ਸੱਚੇ ਦਰਬਾਰ। ਦੋਨੋਂ ਹੱਥ ਉੱਤੇ ਕਰਕੇ ਅੱਜ ਰੌਣਕਾਂ ਨੇ ਵੇੜੇ।
ਕੀ ਜੈ।
ਜਿਨ੍ਹਾਂ ਨੂੰ ਖੁਸ਼ੀ ਇੱਕ ਵਾਰ ਇੱਕ ਮਿੰਟ ਲਈ ਮੈਂ ਜ਼ਿਆਦਾ ਤੰਗ ਨਹੀਂ ਕਰਨੇ, ਮੇਰਾ ਟਾਈਮ ਅਪ ਹੈ, ਕਿਉਂਕਿ ਜਦ ਤੱਕ ਨਾ ਨੱਚੇ ਮੈਨੂੰ ਗੱਲ ਨਹੀਂ ਬਣੀ। ਨਹੀਂ ਹੋਇਓ ਖੜੇ ਫਿਰ ਭੈਣੋ, ਹੋਇਓ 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 ਸਾਰੇ ਹੋਏ, ਪਿੱਛੇ ਵਾਲੇ ਵੀ, ਪਿੱਛੇ ਵਾਲੇ ਭੈਣਾਂ। ਬੇਬੇ ਗੋਡੇ ਦੁਖਦੇ ਐ, ਗੋਡੇ ਗੋਡੇ ਦੁਖਦੇ ਗੋਡੇ ਮੇਰੇ। ਰੌਣਕ ਵਿਆਹਾਂ 'ਚ ਸਭ ਨੱਚਦੇ, ਜਿਹੜੇ ਵਿਆਹ 'ਚ ਨੱਚਣ ਨੇ ਵੇੜੇ।
ਤੇਰੇ ਕਰਕੇ,
ਪੀਰਾ ਤੇਰੇ ਕਰਕੇ, ਪੀਰਾ ਤੇਰੇ ਪੀਰਾ ਹੋ ਪੀਰਾ।
ਤੇਰੇ ਕਰਕੇ, ਤੇਰੇ ਕਰਕੇ, ਤੇਰੇ ਕਰਕੇ।
ਅੱਜ ਏਦਾਂ ਏਦਾਂ ਦਾ ਮਾੜਾ ਮਾੜਾ ਸਾਰੇ ਹੋ ਜਾ ਮਾੜੇ ਜੇ। ਕਈ ਨੱਚਦੇ ਆ, ਇਹਨਾਂ ਨੂੰ ਜਿਹੜੇ ਬੈਠੇ ਆ ਇਹ ਕਹਿੰਦੇ ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ, ਤੁਸੀਂ ਨੱਚਣ ਲੱਗੇ ਵੇ। ਵਾਲਿਆਂ ਨੇ ਆਉਣਾ ਮੈਂ ਜ਼ਰੂਰ ਨੱਚ, ਇਹ ਮੇਰਾ ਪੀਰਾਂ ਨਾਲ ਪਿਆਰ।
ਚਣਾ ਆਉਣਾ।
ਲਾਸਟ ਭਜਨ ਬੋਲਣਾ ਮੈਂ ਇੱਕ, ਤੇ ਜਿਹੜੇ ਪੀਰ ਦੇ ਸੁੱਖ ਲਾਹਣ ਲਈ ਆਉਂਦੇ ਆ, ਬਣਦੀ ਹੈ ਪੀਰ ਬਣਾ ਦਿੰਦਾ ਹੈ। ਜਿਨ੍ਹਾਂ ਦੇ ਘਰ ਤੋਗ ਵਾਲੇ ਆਵਾਂ ਦਰ ਤੇਰੇ,
ਜੋੜੀ ਸੁਖਣਾ
ਉਹ ਕੀਤੀਆਂ ਨੇ ਰੱਖ ਲਈਆਂ ਮੇਰੀਆਂ
ਕਰ ਵਗਵਾਇਆ ਲਾਜਾਂ ਰੱਖ ਲਈਆਂ ਮੇਰੀਆਂ।
ਮੇਰੀਆਂ, ਕਰਮ ਕਮਾਇਆ ਲਾਜਾਂ ਰੱਖ ਲਈਆਂ ਮੇਰੀਆਂ।
ਜੈ ਹੋ। ਕਰ ਵਗਵਾਇਆ ਲਾਜਾਂ ਰੱਖ ਲਈਆਂ ਮੇਰੀਆਂ।
ਸੁੱਤੇ ਭਾਗ ਜਗਾ ਤੇ ਪੀਰਾਂ ਮੇਰੇ, ਪੁੱਤਰਾਂ ਦੀ ਨਾਮ ਸੁੱਖ ਮਿਲੇ।
ਜੋੜਾਂ ਦੀ ਲਾਵਾਂ ਸੁਖਣਾ।
ਜੀ ਦੇ ਚਰਨਾਂ ਦੀ ਹਾਜ਼ਰੀ ਤੇ ਜਿਨ੍ਹਾਂ ਨੇ ਹਾਂ ਬਹਿ ਜਾਓ ਬਹਿ ਜਾਓ, ਜਿਨ੍ਹਾਂ ਨੇ ਨਹੀਂ ਨੱਚਣਾ ਸਾਰੇ ਬਹਿ ਕੇ ਦੇਖ ਕੇ ਗਵਾਂਢ। ਤੇ ਇਸ ਪੀਰ ਦਾ ਮਸੇਰ ਭਾਈ ਹੈ, ਲਾਲਾਂ ਵਾਲੀ ਸਰਕਾਰ ਦਾ ਮਸੇਰ ਭਾਈ ਗੁੱਗਾ ਛਤਰੀ ਚੌਹਾਨ ਨੀਲੇ ਘੋੜੇ ਕਾ ਸਵਾਰ 9 ਲੱਖ ਬਾਗੜ।
ਕੀ ਜੈ। ਸੱਚੇ ਦਰਬਾਰ ਕੀ ਜੈ।
ਅਸੀਂ ਨਾਮ ਦੇ ਰੰਗ ਵਿੱਚ ਰਹਿੰਦੇ ਆਂ, ਸਭਨਾਂ ਨੂੰ ਜੀ ਜੀ ਕਹਿੰਦੇ ਆਂ। ਸਾਨੂੰ ਗੁੜਤੀ ਜਿਹੜੇ ਪੀਰ ਦੀ ਏ, ਉਹ ਸਾਨੂੰ ਨੀਵੇਂ ਰਹਿਣ ਨੂੰ ਕਹਿੰਦਾ ਏ। ਅਸੀਂ ਨਾਮ ਦੇ ਰੰਗ ਵਿੱਚ ਰਹਿੰਦੇ ਆਂ,
ਨਾਮ ਦੇ ਰੰਗ ਵਿੱਚ ਰਹਿੰਦੇ ਆ,
ਸਭਨਾਂ ਨੂੰ ਜੀ ਜੀ ਕਹਿੰਦੇ ਆਂ।
ਸਭਨਾਂ ਨੂੰ ਪੀਰ ਦੀਏ, ਪੀਰ ਦੀਏ।
ਪੀਰ ਦੀਏ ਗੁੜਤੀ ਜਿਹੜੇ ਪੀਰ, ਸਾਨੂੰ ਨੀਵੇਂ ਰਹਿਣ। ਅਸੀਂ ਬਾਗੜ ਵਾਲੇ ਦੇ, ਅਸੀਂ ਬਾਗੜ ਵਾਲੇ।
ਆਏ ਬਾਗੜ ਵਾਲੇ ਦੇ
ਕਈ ਕਹਿੰਦੇ ਨਾ ਅਸੀਂ ਜੇ ਅਸੀਂ ਇਹਦਾ ਵਿਰੋਧ ਕਰਨ ਲੱਗ ਪਏ ਨਾ, ਇਹਨੂੰ ਅਸੀਂ ਨਾ ਇੱਧਰ ਜੋਗਾ ਛੱਡਣਾ ਨਾ ਅਸੀਂ ਵਾਲਾ ਪੇ ਹੋਵੇ। ਉਹ ਕਹਿੰਦਾ ਸਾਨੂੰ ਆਸਰਾ ਬਾਗੜ ਵਾਲੇ, ਇਹ ਕਿਸੇ ਹੋਰ ਕੋਲੋਂ
ਵਾਲੇ ਦਾ ਕੋਲੋਂ ਕੁਝ ਮੰਗਦੇ ਨੀ
ਅਸੀਂ ਖਾਂਦੇ ਹਾਂ ਕਾਲਕਾ ਵਾਲੀ ਦਾ। ਇਹ ਗੱਲ ਕਹਿਣ ਤੋਂ ਵੀ
ਦਾ।
ਜੋ ਯਾਰ ਪੀਰ ਛਤਰੀ ਚੌਹਾਨ ਨੀਲੇ ਘੋੜੇ ਦਾ ਸਵਾਰ 9 ਲੱਖ ਬਾਗੜ ਵਾਲੇ ਦੇ ਗੂਗੇ ਵੀਰ ਦੇ ਚੇਲਿਆਂ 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 ਵਿੱਚ ਮਾੜੀ ਦੇ ਰਹਿੰਦਾ ਏ।
ਯਾਰ ਵੀਰ ਦੇ ਬਾਗੜ ਵਾਲੇ ਦੇ ਗੂਗੇ ਰਾਣੇ ਦੇ ਚੇਲਿਆਂ ਵਿੱਚ ਮਾੜੀ ਦੇ ਰਹਿੰਦਾ ਏ, ਚੇਲਿਆਂ ਵਿੱਚ ਮਾੜੀ ਦੇ ਰਹਿੰਦਾ ਏ।
ਸਾਡਾ ਰੱਬ ਵੀ ਏ, ਸਾਡਾ ਪੀਰ ਵੀ ਏ, ਸਾਡਾ ਪਿਆਰ ਵੀ ਏ, ਸਾਡਾ
ਸਾਡਾ ਪੀਰ ਵੀ ਏ, ਸਾਡਾ ਯਾਰ ਵੀ ਏ।
ਗੌਤਮ ਦੀ ਵੋਟ ਬਾਗੜ ਕਿਉਂਕਿ ਉਹ ਸਾਡੀ
ਵਾਲੇ ਨੂੰ ਸਰਕਾਰ ਵੀ ਏ।
ਸਾਡੇ ਘਰ ਵਿੱਚ ਬਰਕਤ ਪੈਂਦੀ, ਸਾਡੇ ਘਰ ਵਿੱਚ ਬਰਕਤ ਪੈਂਦੀ ਏ।
ਪੈ ਜਾਂਦੀ ਏ,
ਦੂਲੋ ਪੈਣ ਨਾ ਦਿੰਦਾ ਘਾਟਾ ਏ। ਯਾਰ ਵੀਰ ਦੇ, ਯਾਰ ਵੀਰ ਦੇ, ਯਾਰ ਪੀਰ ਦੇ ਚੇਲਿਆਂ ਚੇਲਿਆਂ ਵਿੱਚ ਬਾਗੜ ਦੇ ਰਹਿੰਦਾ ਏ।
ਵਿੱਚ ਵਾਗੜ ਦੇ ਰਹਿੰਦਾ ਏ, ਯਾਰ ਵੀਰ ਦੇ ਚੇਲਿਆਂ ਵਿੱਚ ਵਾਗੜ ਦੇ ਰਹਿੰਦਾ ਏ।
ਸੋ ਇੰਨੀ ਹਾਜ਼ਰੀਆਂ ਪ੍ਰਵਾਨ ਕਰ ਲਿਓ ਨਾਲ ਨਾਲੇ, ਠੀਕ ਹੈ। ਬੋਲੋ ਸੱਚੇ ਦਰਬਾਰ ਜਕਾਰਾ ਤੋਗਾਂ ਵਾਲੇ ਪੀਰ ਦਾ, ਬੋਲੋ ਸੱਚੇ
ਕੀ ਜੈ, ਬੋਲੋ ਸੱਚੇ ਦਰਬਾਰ ਕੀ ਜੈ।
ਬਲਦੇ ਰਹਿਣ ਚਿਰਾਗ ਸਲਾਮਾਂ ਨੂੰ, ਗੌਸ ਪਾਕ ਦੇ ਬੇੜੇ ਚੜੇ। ਦਿਲ ਰਾਣੇ ਨਾਲ ਜੁੜਿਆ ਬੜੇ ਨਜ਼ਾਰੇ, ਦਿਲ ਰਾਣੇ ਨਾਲ ਜੁੜਿਆ ਬੜੇ ਨਜ਼ਾਰੇ ਲੈਂਦਾ ਏ। ਦਿਲ ਰਾਣੇ ਨਾਲ ਜੁੜ ਲੈਂਦਾ ਏ, ਦਿਲ ਰਾਣੇ ਨਾਲ ਜੁੜਿਆ ਬੜੇ ਬੜੇ
ਨਜ਼ਾਰੇ ਲੈਂਦਾ ਦਿਲ ਰਾਣੇ ਨਜ਼ਾਰੇ ਲੈਂਦਾ ਦਿਲ ਰਾਣੇ ਨਾਲ ਜੁੜਿਆ ਬੜੇ ਨਜ਼ਾਰੇ ਲੈਂਦਾ ਨੂੰ।
ਓ ਓ ਪੀਰ ਮੇਰੇ ਦੇ ਬੇੜੇ ਚੜ੍ਹਦੇ ਰੰਗ ਤਕਦੀਰਾਂ ਨੂੰ, ਗੌਸ ਪਾਕ ਦੇ ਬੇੜੇ ਚੜ੍ਹਦੇ ਰੰਗ ਤਕਦੀ, ਗੌਸ ਪਾਕ ਦੇ ਬੇੜੇ ਚੜ੍ਹਦੇ ਰੰਗ ਤਕਦੀਰਾਂ ਨੂੰ।
ਦੇ ਵੇੜੇ ਚੜ੍ਹਦੇ ਰੰਗ ਤਕਦੀਰਾਂ ਦੇ ਵੇੜੇ ਚੜ੍ਹਦੇ ਰੰਗ ਤਕਦੀਰਾਂ ਨੂੰ।
ਰਾਣਾ ਜੀ ਬਲਦੇ ਰਹਿਣ ਚਿਰਾਗ ਸਲਾਮਾਂ ਹੋਣ ਫਕੀਰਾਂ, ਬਲਦੇ ਰਹਿਣ ਚਿਰਾਗ ਸਲਾਮਾਂ ਹੋਣ ਫਕੀਰਾਂ। ਚੜ੍ਹਦੇ ਰੰਗ ਤੱਕ ਬਾਗੜ ਵਾਲੇ ਦੇ ਬੇੜੇ ਚੜ੍ਹਦੇ
ਰੰਗ ਤਕਦੀਰਾਂ ਨੂੰ, ਬਾਗੜ ਵਾਲੇ ਦੇ ਵੇੜੇ ਚੜ੍ਹਦੇ ਰੰਗ ਤਕਦੀਰਾਂ ਨੂੰ।
ਆਓ ਇੱਕ ਸ਼ਬਦ ਅਸੀਂ ਨੌਮੀ ਤੇ ਰਿਕਾਰਡ ਕਰਾਇਆ ਤੇ ਉਹਦੇ ਨਾਲ ਹਾਜ਼ਰੀ ਭਰਦੇ ਆ, ਤੇ ਲਾਸਟ ਸ਼ਬਦ ਹੈ ਤੇ ਫਿਰ ਸਮਾਪਤੀ ਹੈ। ਉਹ ਜਿਹੜੇ ਫਿਰਦੇ ਸੀ ਮਿੱਟੀ 'ਚ ਮਿਲਾਉਣ ਨੂੰ, ਵੀਡੀਓ ਬਣਾ ਮਾੜੀ ਜਿਹੀ। ਹਾਂ, ਜਿਹੜੇ ਫਿਰਦੇ ਸੀ ਮਿੱਟੀ 'ਚ ਮਿਲਾਉਣ ਨੂੰ, ਆ ਸਾਹਮਣੇ ਤੇ ਮਾੜੀ ਜਿਹੀ। ਇੱਥੇ ਬਣਾ ਦੇ, ਇੱਥੇ। ਜਿਹੜੇ ਫਿਰਦੇ ਸੀ ਮਿੱਟੀ 'ਚ ਮਿਲਾਉਣ ਨੂੰ, ਆਖਰੀ ਭਜਨ ਹੈ ਕਿਉਂ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ, ਬਾਲ ਨਾ ਬੰਕਾ ਕਰ ਸਕ ਬੈਰੀ।
ਜਿਹੜੇ ਫਿਰਦੇ ਸੀ ਮਿੱਟੀ ਚ, ਮਿੱਟੀ ਦੇ ਵਿੱਚ ਆਪ ਮਿਲ ਗਏ, ਮਿੱਟੀ ਦੇ ਵਿੱਚ ਆਪ ਮਿਲ ਗਏ। ਤੇਰੀ ਕਿਰਪਾ ਦੇ ਨਾਲ ਮਾੜੀ ਵਾਲਿਆ ਬਾਗਾਂ 'ਚ ਫੁੱਲ
ਤੇਰੀ ਕਿਰਪਾ ਦੇ ਨਾਲ ਮਾੜੀ ਵਾਲਿਆ ਬਾਗਾਂ 'ਚ ਫੁੱਲ ਫੇਰ ਖਿੜ ਗਏ।
ਕਦੇ।
ਬੂਟੇ ਬੂਟੇ ਰਾਣੇ ਹੋਰੇ ਕਰਦੇ, ਉਹਨਾਂ ਕਦੇ ਵੇਖ ਲੁੱਕਦੇ।
ਰਾਣਾ ਜੀ
ਬੂਟੇ ਬੂਟੇ ਰਾਣੇ ਹੋਰੇ ਕਰਦੇ, ਉਹਨਾਂ ਕਦੇ ਵੇਖ ਲੁੱਕਦੇ।
ਹੋਇਆ ਪੱਥਰਾਂ ਪਹਾੜਾਂ ਨਾਲ ਜ਼ੋਰ ਸੀ, ਪੱਥਰਾਂ ਪਹਾੜਾਂ ਨਾਲ ਜ਼ੋਰ ਸੀ, ਵੱਡੇ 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 ਪੱਥਰਾਂ ਪਹਾੜਾਂ ਨਾਲ ਜ਼ੋਰ ਸੀ, ਵੱਡੇ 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 ਥੰਬ ਥੰਬ ਗਿਰ ਗਏ, ਵੱਡੇ ਵੱਡੇ ਥੰਬ ਗਿਰ ਗਏ। ਤੇਰੀ ਕਿਰਪਾ ਦੇ ਨਾਲ ਲਾਲਾਂ ਵਾਲਿਆ ਬਾਗਾਂ 'ਚ ਫੁੱਲ ਫੇਰ ਖਿੜ ਗਏ। ਹੋ
ਕਿਰਪਾ ਦੇ ਨਾਲ ਲਾਲਾਂ ਵਾਲਿਆ ਬਾਗਾਂ 'ਚ ਫੁੱਲ ਫੇਰ ਖਿੜ ਗਏ। ਕਿਰਪਾ ਦੇ ਨਾਲ ਲਾਲਾਂ ਵਾਲਿਆ ਬਾਗਾਂ 'ਚ ਫੁੱਲ ਫੇਰ ਖਿੜ ਗਏ। ਕਿਰਪਾ ਦੇ ਨਾਲ ਲਾਲਾਂ ਵਾਲਿਆ ਬਾਗਾਂ 'ਚ ਫੁੱਲ ਫੇਰ ਖਿੜ ਗਏ।
ਇੱਕ ਤੱਕ ਤੇਰੇ ਕਰਕੇ ਦਵਿੰਦਰ ਲਲੋਸ਼ੀ ਵਾਲਾ ਬਾਬਾ ਅੱਜ ਮੌਜਾਂ ਮਾਣਦਾ।
ਤੇਰੇ ਕਰਕੇ ਦਵਿੰਦਰ ਲਲੋਚੀ ਵਾਲਾ ਬਾਬਾ ਅੱਜ ਮੌਜਾਂ ਮਾਣਦਾ।
ਜੈ ਰਾਣੇ ਦੀ, ਜੈ ਰਾਣੇ ਦੀ।
ਕਰਕੇ ਦਵਿੰਦਰ
ਦੁੱਖ ਕੱਟ ਦਿੱਤੇ ਕਰਨ ਦੇ ਸਾਰੇ, ਕੱਟ ਦਿੱਤੇ ਕਰਨ ਦੇ ਸਾਰੇ, ਜੋ ਲੱਗੇ ਰਾਣਾ, ਜੋ ਲੱਗੇ ਰਾਣਾ, ਲੱਗੇ ਰਾਣਾ, ਲੱਗੇ ਰਾਣਾ, ਲੱਗੇ ਰਾਣਾ ਬੜੇ ਚਿਰ ਦੇ, ਲੱਗੇ ਰਾਣਾ ਬੜੇ ਚਿਰ ਦੇ। ਤੇਰੀ ਕਿਰਪਾ ਦੇ ਨਾਲ ਪੌਣਾ ਹਾਰੀਆ ਬਾਗਾਂ 'ਚ ਫੁੱਲ ਫੇਰ ਖਿੜ ਗਏ।
ਤੇਰੀ ਕਿਰਪਾ ਦੇ ਨਾਲ ਪੌਣਾ ਹਾਰੀਆ ਬਾਗਾਂ 'ਚ ਫੁੱਲ ਫੇਰ ਖਿੜ ਗਏ।
ਹੋ ਅੰਗਦਾਸ ਮਹਾਰਾਜ ਨੂੰ ਕਿਹੜੇ ਕਿਹੜੇ ਪ੍ਰੇਮ ਕਰਦੇ ਆ? ਕਰਦੇ ਨਹੀਂ? ਤੁਸੀਂ ਨਹੀਂ ਕਰਦੇ? ਘਾਗੋ ਜੀ ਜਾਂਦੇ? ਘਾਗੋ ਜੀ, ਪੰਡਤ ਜੀ ਮੂੰਹ ਤਾਂ ਘੁਮਾ ਲਓ ਮਾੜਾ ਜਿਹਾ ਉੱਧਰ ਨੂੰ। ਬੋਲੋ ਸੱਚੇ ਦਰਬਾਰ। ਜੀਵਨ ਭਾਜੀ ਤਿਆਰ ਹੈ? ਰੈਡੀ ਹੈ ਕੰਮ? ਅੱਛਾ ਰੈਡੀ ਹੈ, ਠੀਕ ਹੈ, ਰੈਡੀ। ਇੱਕ ਵਾਰ ਦੋਨੋਂ ਹੱਥ ਉੱਤੇ ਕਰਕੇ ਜੈਕਾਰਾ ਮੇਰੇ ਦਾਉ ਵਾਲੇ ਬਾਬਾ ਜੀ ਦਾ। ਦੋਨੋਂ ਹੱਥ ਉੱਤੇ ਕਰਕੇ ਐਦਾਂ ਦੇਖੀ ਜਾਂਦੀ ਤਾਂ ਫਿਲਮ ਲਾਈ ਹੁੰਦੀ ਮੋਹਰੇ। ਉਹ ਚਿੱਤ ਕਰੇ ਕੁੱਲੀ ਪਾ ਲਾਂ ਸ਼ਹਿਰ ਗੁਰਾਂ ਦੇ, ਕਰਾਂ ਮੈਂ ਦੀਦਾਰ ਆਠੋਂ ਪਹਿਰ ਗੁਰਾਂ ਦੇ।
ਚਿੱਤ ਕਰੇ ਕੁੱਲੀ ਪਾ ਲਾਂ ਸ਼ਹਿਰ ਗੁਰਾਂ ਦੇ, ਕਰਾਂ ਮੈਂ ਦੀਦਾਰ ਆਠੋਂ ਪਹਿਰ ਗੁਰਾਂ ਦੇ।
ਚਿੱਤ ਕਰੇ ਕੁੱਲੀ ਪਾ ਲਾਂ ਸ਼ਹਿਰ ਗੁਰਾਂ ਦੇ, ਕਰਾਂ ਮੈਂ ਦੀਦਾਰ ਆਠੋਂ ਪਹਿਰ ਗੁਰਾਂ ਦੇ। ਚਿੱਤ ਕਰੇ ਕੁੱਲੀ ਪਾ ਲਾਂ
ਸ਼ਹਿਰ ਗੁਰਾਂ ਦੇ, ਕਰਾਂ ਮੈਂ ਦੀਦਾਰ ਆਠੋਂ।
ਵਾਹਿਗੁਰੂ।
ਆਸ ਦਿਲ ਦੀ।
ਪਲ ਵੀ ਨਾ ਲੰਘੇ ਜੀ ਬਗੈਰ ਗੁਰਾਂ ਦੇ, ਧੋ ਧੋ ਕੇ ਪੀ ਜਾਵਾਂ ਪੈਰ ਗੁਰਾਂ ਦੇ। ਪਾਲਾਂ ਸ਼ਹਿਰ
ਗੁਰਾਂ ਦੇ ਕਰਾਂ ਮੈਂ ਦੀਦਾਰ ਆਟੋ ਪੈਰ ਗੁਰਾਂ ਦੇ।
ਤੇ ਕੂਕੇ ਰੈਲ ਮਜ਼ਰੇ ਵੇ ਝੂਠ ਕੋਈ ਨਾ, ਮੇਰੇ ਘਾਗੋਂ ਵਾਲੇ ਜਿਹਾ ਹੋਰ ਕੋਈ ਨਾ, ਮੇਰੇ ਘਾਗੋਂ ਵਾਲੇ।
ਜਿਹਾ ਹੋਰ ਕੋਈ ਨਾ, ਮੇਰੇ ਕਾਕੋ ਵਾਲੇ ਜਿਹਾ ਹੋਰ ਕੋਈ ਨਾ।
ਵਾਹਿਗੁਰੂ। ਕੂਕੇ ਰੈਲ ਮਾਜਰੇ ਵੇ ਝੂਠ ਕੋਈ ਨਾ, ਮੇਰੇ ਘਾਗੋਂ ਵਾਲੇ ਜਿਹਾ ਹੋਰ ਕੋਈ ਨਾ।
ਮੇਰੇ ਕਾਕੋ ਵਾਲੇ ਜਿਹਾ ਹੋਰ ਕੋਈ ਨਾ, ਮੇਰੇ ਕਾਕੋ ਵਾਲੇ ਹੋਰ ਕੋਈ ਨਾ।
ਵਾਹਿਗੁਰੂ। ਖੈਰ ਗੁਰਾਂ ਦੇ, ਧੋ ਧੋ ਕੇ ਪੀ ਜਾਵਾਂ ਪੈਰ ਗੁਰਾਂ ਦੇ। ਚਿੱਤ ਕਰਾਂ
ਗੁਰਾਂ ਦੇ ਕਰਾਂ ਮੈਂ ਦੀਦਾਰ ਆਠੋਂ ਪਹਿਰ ਗੁਰਾਂ ਦੇ।
ਗੁਰੂ ਮੇਰਾ ਦਾਉ ਵਾਲਾ ਰੂਪ ਰਾਰੇ ਜਗ ਦਾ।
ਕਰਨ ਗੁਜਰਾ।
ਓ ਖੁਦਾ ਦੇ ਚਰਨ ਗੌਸ ਪਾਕ ਦੇ ਮੋਢਿਆਂ ਦੇ, ਔਰ ਗੌਸ ਪਾਕ ਦੇ ਚਰਨ ਕੁੱਲ ਪੀਰ ਫਕੀਰ ਬਲੀ ਤੇ ਗੌਸ ਪਾਕ ਦੇ ਚਰਨ ਕੁੱਲ ਪੀਰ ਫਕੀਰ ਬਲੀ ਤੇ ਔਲੀਆਂ ਦੇ ਮੋਢਿਆਂ ਉੱਤੇ। ਬੋਲੋ ਸੱਚੇ ਦਰਬਾਰ। ਸਭ ਤੋਂ ਵੱਡਾ ਪੀਰ ਹੈ 11ਵੀਂ ਵਾਲਾ ਪੀਰ। ਮਾਈ ਰੂੜੀ ਤਾਰੀ ਤੇ ਚੋਰਾਂ ਨੂੰ ਕੁਤਬ ਬਣਾ ਦਿੱਤਾ। ਇੱਕ ਵਾਰ ਦੋਨੋਂ ਹੱਥ ਉੱਤੇ ਕਰਕੇ ਬੋਲੋ ਜੈਕਾਰਾ 11ਵੀਂ ਵਾਲੀ ਸਰਕਾਰ ਦਾ। ਇੱਕ ਜੈਕਾਰਾ, ਇੱਕ ਜੈਕਾਰਾ। ਸਾਡੇ ਚੇਲੇ ਸਾਲ ਤੋਗ ਲੈ ਕੇ ਜਾਂਦੇ ਐ। ਇਹ ਪਰਿਵਾਰ ਉੱਤੇ ਬੜੀ ਅਪਾਰ ਰਹਿਮਤ ਲੱਖਾਂ ਦੇ ਦਾਤੇ ਦੀ। ਇਹਨਾਂ ਨੇ 41 ਦਿਨ ਦਾ ਇਹ ਪੀਰ ਦੀ ਸੇਵਾ ਲਾ ਕੇ ਸਵਾ। ਚੀਨਾ ਤੇਰਾ ਘੋੜਾ ਨੂਰੀ ਕਾਠੀ ਬਾਬਲਾ, ਚੜਿਆ ਬਗਦਾਦ ਵਿੱਚੋਂ ਆਵੇ। ਜਦੋਂ ਗੌਸ ਪਾਕ ਸਰਕਾਰ ਰੂੜੀ ਮਾਈ ਦਾ ਡੁੱਬਿਆ ਬੇੜਾ ਤਾਰਨ ਲਈ ਤੁਰਦੇ ਆ ਬਗਦਾਦ ਤੋਂ, ਕਈ ਵਾਰ ਮੇਰੇ ਵਾਰ ਮੈਂ ਕਹਿ ਦਿੰਦਾ ਘੋੜੀ ਤੇ ਕੱਕੀ ਘੋੜੀ ਲਾਲਾਂ ਨੇ ਪੀਰ ਦੇ, ਚੀਨਾ ਘੋੜਾ ਚਿੱਟੇ ਰਾਤ ਕੀ। ਚੀਨਾ ਤੇਰਾ, ਚੀਨਾ ਤੇਰਾ, ਚੀਨਾ ਤੇਰਾ, ਚੀਨਾ ਤੇਰਾ, ਚੀਨਾ ਤੇਰਾ ਘੋੜਾ ਨੂਰੀ ਕਾਠੀ ਬਾਬਲਾ, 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 ਚੜਿਆ ਬਗਦਾਦ ਵਿੱਚੋਂ ਆਵੇ।
ਚੀਨਾ ਤੇਰਾ ਘੋੜਾ ਨੂਰੀ ਕਾਠੀ ਬਾਬਲਾ, ਚੜਿਆ ਬਗਦਾਦ ਵਿੱਚੋਂ ਆਵੇ।
ਤੇਰਾ ਘੋੜਾ ਨੂਰੀ ਕਾਠੀ ਬਾਬਲਾ, ਚੜਿਆ ਬਗਦਾਦ ਵਿੱਚੋਂ ਆਵੇ।
ਚੀਨਾ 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 ਤੇਰਾ ਘੋੜਾ, ਚੀਨਾ ਤੇਰਾ ਘੋੜਾ ਨੂਰੀ ਕਾਠੀ ਬਾਬਲਾ, ਚੀਨਾ ਤੇਰਾ ਘੋੜਾ ਨੂਰੀ ਕਾਠੀ ਬਾਬਲਾ, ਚੜਿਆ ਮਲੇਰਾਂ ਵਿੱਚੋਂ ਆਵੇ।
ਜਿੰਨਾ ਤੇਰਾ ਘੋੜਾ ਨੂਰੀ ਕਾਠੀ ਬਾਬਲਾ ਆਵੇ, ਜਿੰਨਾ ਤੇਰਾ ਘੋੜਾ ਨੂਰੀ ਕਾਠੀ ਬਾਬਲਾ।
ਹਾਸੇ ਪੱਲੇ ਰੋਣੇ ਪੱਲੇ ਪਾ ਗਿਆ ਵੇ, ਗੱਲਾਂ ਬੜੀਆਂ ਗੱਲਾਂ ਤੋਂ ਐਵੇਂ ਬੈਠ ਜਾਂਦਾ, ਰੋਣੇ ਪੱਲੇ ਪਾ ਗਿਆ ਤੂੰ ਹਾਸੇ ਲੈ,
ਰੁੱਸ ਕੇ ਰੋਣੇ ਪੱਲੇ ਪਾ ਗਿਆ ਹਾਸੇ ਲੈ ਗਿਆ ਲੁੱਟ ਕੇ, ਰੋਣੇ ਪੱਲੇ ਪਾ ਗਿਆ ਹਾਸੇ ਲੈ ਗਿਆ ਲੁੱਟ ਕੇ।
ਬੇੜੀਆਂ ਨੂੰ ਪਾਰ ਲੰਘਾਵੇ, ਬੇੜੀਆਂ ਨੂੰ ਪਾਰ ਲੰਘਾਵੇ। ਚੀਨਾ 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 ਚੀਨਾ, ਅਲੀ ਬਿਸਮਿੱਲਾ ਅਲੀ ਬਿਸਮਿੱਲਾ ਅਲੀ ਬਿਸਮਿੱਲਾ ਅਲੀ ਬਿਸਮਿੱਲਾ ਅਲੀ ਬਿਸਮਿੱਲਾ ਅਲੀ ਬਿਸਮਿੱਲਾ ਅਲੀ। ख्वाजे के नाम के दलिए न्याजा चढ़ दे मियां, ख्वाजे के नाम के बढ़ गया शिखर में चिराग ख्वाजा जी, जिंदा हजरत मेरा ख्वाजा जी, जिंदा हजरत मेरा ख्वाजा जी, ख्वाजा जी, जिंदा हजरत मेरा ख्वाजा जी, जिंदा।
ਜਿੰਦਾ ਹਜ਼ਰਤ ਮੇਰਾ ਛੋਟਾ ਭਾਈ ਤੈਨੂੰ ਦਿੱਲੀ ਮੈਂ ਵਸਾਇਆ ਮੀਆਂ,
आप बसाई अजमेर ख्वाजा जी, जिंदा हजरत मेरा ख्वाजा जी, जिंदा हजरत मेरा ख्वाजा
ਜਿੰਦਾ ਹਜ਼ਰਤ ਮੇਰਾ,
ख्वाजा जी, जिंदा
ਹਜ਼ਰਤ ਮੇਰਾ ਖ਼ਵਾਜਾ ਜੀ, ਜਿੰਦਾ ਹਜ਼ਰਤ ਮੇਰਾ।
ਬਾਗੜਾਂ ਕੀ ਗੱਦੀਆਂ ਨੂੰ ਮੰਨ ਮੇਰੇ ਔਲੀਆ, ਬਾਗੜਾਂ ਨੂੰ ਗੱਦੀਆਂ ਨੂੰ ਮੰਨ ਮੇਰੇ ਔਲੀਆ,
ਬਾਗੜਾਂ ਦੀ ਗੱਦੀ ਨੂੰ ਵੀ ਮੰਨ ਮੇਰੇ ਔਲੀਆ,
ਬਾਗੜਾਂ ਦੀ ਗੱਦੀ ਨੂੰ ਵੀ ਮੰਨ ਮੇਰੇ ਲਾਲਾਂ ਵਾਲੇ ਪੀਰ ਨੂੰ ਵੀ ਮੰਨ ਮੇਰੇ ਖੇੜੇ ਖਵਾਜਾ ਜੀ ਨੂੰ ਮੰਨ ਮੇਰੇ ਔਲੀ, ਨਾਰ ਸਿੰਘ ਬਾਬਾ ਜੀ ਨੂੰ ਮੰਨ ਮੇਰੇ ਸਬਲ ਸਿੰਘ ਚੌਧਰੀ ਨੂੰ ਮੰਨ ਮੇਰੇ ਨਗਰ ਖੇੜੇ ਬਾਬਾ ਜੀ ਨੂੰ ਮੰਨ ਮੇਰੇ ਤੋਗਾ ਵਾਲੇ ਪੀਰ ਜੀ ਨੂੰ ਮੰਨ ਮੇਰੇ ਨਾਨਕ ਸ਼ਾਹ ਫਕੀਰ ਜੀ ਨੂੰ ਮੰਨ ਮੇਰੇ ਨਾਨਕ ਸ਼ਾਹ ਫਕੀਰ ਜੀ ਨੂੰ ਮੰਨ ਮੇਰੇ ਬਾਗੜਾਂ ਕੀ ਗੱਦੀ ਨੂੰ ਵੀ ਮੰਨ ਮੇਰੇ।
ਔਲੀਆ, ਔਲੀਆ,
ਹਾਜ਼ਰ ਹੋਣਾ ਹਾਜ਼ਰ ਹੋ ਜਾ, ਹਾਜ਼ਰ ਹੋ ਜਾ ख्वाजे के नाम ਕਰਿਓ ਮੁਲਤਾਨ ਮਨਜ਼ੂਰ ਖਵਾਜਾ ਜੀ, ਜਿੰਦਾ ਹਜ਼ਰਤ ਮੇਰਾ ਖਵਾਜਾ ਜੀ ਅਲੀ।
ਜਿੰਦਾ ਹਜ਼ਰਤ ਮੇਰਾ ਖ਼ਵਾਜਾ ਜੀ, ਜਿੰਦਾ ਹਜ਼ਰਤ ਮੇਰਾ।
ਬਿਸਮਿੱਲਾ ਬਿਸਮਿੱਲਾ ਬਿਸਮਿੱਲਾਹਿ ਰਹਿਮਾਨ ਰਹੀਮ। ਜੁਲੇ ਮਾਲ ਕੋ ਮਦੀਨ ਬਿਸਮਿੱਲਾਹਿ ਰਹਿਮਾਨ ਰਹੀਮ। ਇਮਾਨ ਸੁਲਤਾਨ ਜਾਗਦੇ ਦੀਵਾਨ, ਮਿਹਰਬਾਨ ਖਾੜਿਆਂ ਦੇ ਪਹਿਲਵਾਨ, ਕਰਨਾ ਮੁਸ਼ਕਲ ਆਸਾਨ, ਮੇਰੀ ਫਰਿਆਦ ਤੇਰੇ ਅੱਗੇ, ਤੇਰੀ ਸੱਚੀ ਦਰਗਾਹ ਦੇ ਵਿੱਚ ਢੋਕੇ ਬੇੜੇ ਨੂੰ ਪਾਰ ਲਾਈਂ। ਬੋਲਿਓ ਸੱਚੇ ਦਰਬਾਰ ਕੀ ਜੈ। ਸੋ ਇੰਨੀ ਹਾਜ਼ਰੀਆਂ ਪ੍ਰਵਾਨ, ਸਾਰਿਆਂ ਦਾ ਬਹੁਤ ਬਹੁਤ ਜੈ ਪੀਰਾਂ ਦੀ, ਜੈ ਪੀਰਾਂ ਦੀ ਜੈ, ਜੈ ਸ਼੍ਰੀ ਗੁੱਗਾ ਜ਼ਾਹਰ ਪੀਰ ਮਹਾਰਾਜ ਦੀ। ਸੱਚ ਸਾਹਿਬ, ਸੱਚ ਸਾਹਿਬ, ਸੱਚ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਬੇਸੁਰਾਂ ਨੂੰ ਗਵਾਇਆ, ਮਹਾਰਾਜ ਇਹਨਾਂ ਨੂੰ ਹੋਰ ਤਰੱਕੀਆਂ ਬਖਸ਼ਣ। ਤੇ ਸਾਡੇ ਸ਼ਾਮ ਭਾਜੀ Punjabi365 ਜੋ ਲਾਈਵ ਕਰ ਰਹੇ ਆ।